कविता का विषय है दशमेश पिता श्री गुरु गोविंद सिंह जी दिया चमकौर दी गड़ी नाल गल्ला रखी सांब के गड़िए चमकौर दिए रखी सांब पावे हैं थोड़े गिनती विच पावे हैं थोड़े एक पर मार के लखाय गीत सुत्ते यूं ने हुने इना दी आंख लगी हुने हुने इना दी आंख लगी जानवार के नींद खरीद सुत्ते जानवार के नींद खरीद सुत्ते आणु बाड़ा इते ਯਾ ਮੈਨੂੰ ਪਾਉਂਦੀ ਮੈਨੂੰ ਪਾਉਂਦੀ ਦਿਲਦਾਰੀ ਏ ਖਾਲਸੇ ਦੀ ਕੋਲ ਅਜੀਤ ਜੁਜਾਰ ਬਿਠਾ ਚੱਲੇ ਆ ਕੋਲ ਅਜੀਤ ਜੁਜਾਰ ਬਿਠਾ ਚੱਲੇ ਆ ਗੜੀਏ ਵੇਖ ਮੈਂ ਹੱਸਦਾ ਜਾ ਰਿਹਾ ਹਾਂ ਗੜੀਏ ਵੇਖ ਮੈਂ ਹੱਸਦਾ ਜਾ ਰਿਹਾ ਹਾਂ ਕਹਿ ਤਈ ਤਮੈ ਨੂੰ ਮੱਥੇ ਨਹੀਂ ਇਸਵੇਂ ਨੂੰ ਮੱਥੇ ਨਹੀਂ ਵਟ ਮੇਰੇ ਖੋਲ ਨਹੀਂ ਸਕਦੇ ਮੇਰੀ ਮੁਸਕਾਨ ਤਾਈ ਖੋਲ ਨਹੀਂ ਸਕਦੇ ਮੇਰੀ ਮੁਸਕਾਨ ਤਾਈ ਲੱਗੇ ਹੋਏ ਜਿਗਰ ਤੇ ਫਾਟੇੜੇ ਲੱਗੇ ਹੋਏ ਜਿਗਰ ਤੇ ਫਾਟ ਮੇਰੇ ਤੇਰੇ ਕੋਲ ਇਤਿਆਸ ਤੇਰੇ ਕੋਲ ਪਿਆਸੇ ਨਹੀਂ ਪਾਏ ਕੁੱਤੇ ਤੇਰੇ ਕੋਲ ਪਿਆਸੇ ਨਹੀਂ ਪਾਏ ਕੁੱਤੇ पुत्तर सोले रेशमी पाट मेरे पुत्तर सोले रेशमी पाट मेरे पाया कफन नहीं दो हाथे एस खातर पाया कफन नहीं दो हाथे एस खातर बाकी सिंग नहीं है ना तो काट मेरे बाकी सिंग नहीं है ना तो काट मेरे रानवीच जूझ दे सिंग ना मंगे पानी रानवीच जू ਸਿੰਘਣਾ ਮੰਗੇ ਪਾਣੀ ਆਪਣੇ ਸਿੰਘਾਂ ਨੂੰ ਸਬਕ ਸਿਖਾ ਚੱਲਿਆ ਆਣ ਵਾਲੇ ਸਿੰਘਾਂ ਨੂੰ ਦੱਸਦੀ ਰਹੀ ਆਣ ਵਾਲੇ ਸਿੰਘਾਂ ਨੂੰ ਦੱਸਦੀ ਰਹੀ ਜਿਹੜੀ ਗੱਲ ਮੈਂ ਤੈਨੂੰ ਸਮਝਾ ਚੱਲਿਆ ਜਿਹੜੀ ਗੱਲ ਮੈਂ ਤੈਨੂੰ ਸਮਝਾ ਚੱਲਿਆ ਗੜੀਏ ਫੇਰ ਕਦੇ ਨਹੀਂ ਮੇਰ ਹੋਣਾ ਗੜੀਏ ਫੇਰ ਕਦੇ ਨਹੀਂ ਮੇਰ ਹੋਣਾ